ਕੀ ਨਾਮ ਤੇਰਾ?
ਜੀ ਸਰ।
ਹੈ?
ਠੀਕ ਆ ਸਰ।
ਦਵਾਈ ਲੈਣ ਆਏ ਸੀ?
ਅੱਛਾ ਅੱਛਾ, ਮੇਰਾ ਨਾਮ ਪਰਮਿੰਦਰ ਸਿੰਘ।
ਪ੍ਰਵਿੰਦਰ, ਦਵਾਈ ਲੈਣ ਆਏ ਹੋ?
ਹਾਂਜੀ ਸਰ,
ਇਹ ਦਵਾਈ ਇੱਥੋਂ ਫ੍ਰੀ ਮਿਲਦੀ ਹੈ ਪੈਸੇ ਨਾਲ?
ਫ੍ਰੀ ਮਿਲਦੀ ਹੈ।
ਕੋਈ ਦਵਾ- ਬਾਹਰਲੀ ਦਵਾਈ ਵੀ ਡਾਕਟਰਾਂ ਨੇ ਲਿਖੀ ਹੈ ਕਿ ਇੱਥੋਂ ਲਈ ਸਾਰੀ?
ਵੈਸੇ ਤਾਂ ਇੱਥੋਂ ਵਾਲੀ ਸਰ।
ਇੱਥੋਂ ਹੀ ਕਹਿੰਦੇ ਲਓ?
ਲੈ ਕੇ, ਹਾਂਜੀ, ਇੱਥੋਂ ਹੀ ਲੈਣੀ।
ਜੇ ਹੁਣ ਦਵਾਈ ਫ੍ਰੀ ਮਿਲਦੀ ਹੈ, ਕੀ ਕਹਿਣਾ ਚਾਹੋਗੇ ਸਰਕਾਰ ਦੇ ਇਸ ਕੰਮ ਨੂੰ?
ਵਧੀਆ ਗੱਲ ਆ ਸਰ, ਬਈ ਮਾੜੇ ਬੰਦੇ ਨੂੰ ਵਧੀਆ ਮਿਲੀ ਜਾਂਦੀ ਹੈ। ਮੈਂ ਬਾਕੀ ਸਰ ਪਤਾ ਹੈ।
ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਉਹਨਾਂ ਨੂੰ ਦਵਾਈ ਫ੍ਰੀ ਮਿਲਦੀ ਹੈ।
ਹਾਂਜੀ ਸਰ।
ਤੇ ਇਦਾਂ ਸਰਕਾਰ ਦੇ ਕੀ ਉਪਰਾਲੇ ਨੂੰ ਕੀ ਕਹੋਗੇ?
ਇੱਦਾਂ ਸਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਵਧੀਆ ਗੱਲ ਆ, ਜਿਹੜੇ ਬੱਚੇ ਬਈ ਗਰੀਬ ਹਨ, ਜਿਨ੍ਹਾਂ ਕੋਲ ਨਹੀਂ ਸਰ ਲਿਆ ਜਾਂਦਾ ਨਾ, ਉਹ ਵਧੀਆ ਇੱਥੋਂ ਆਪਦੀ ਦਵਾਈ ਖਰੀਦ ਸਕਦੇ, ਆਪਦੀ ਬਿਮਾਰੀਆਂ ਇਲਾਜ ਕਰ ਸਕਦੇ।
ਪਾਲ ਸਿੰਘ ਜੀ, ਅੱਜ ਤੁਸੀਂ ਸਰਕਾਰੀ ਹਸਪਤਾਲ ਕੱਲ੍ਹ ਹੀ ਆਏ ਹੋ?
ਹਾਂਜੀ, ਇਹ ਦੰਦ ਦਿਖਾਉਣ ਆਏ ਸੀ।
ਅੱਛਾ ਜੀ, ਮੈਡੀਸਨ ਤੁਹਾਨੂੰ ਫ੍ਰੀ ਮਿਲੀ ਹੈ ਜਾਂ ਪੈਸੇ?
ਫ੍ਰੀ ਫ੍ਰੀ ਹੈ, ਹਾਂਜੀ।
ਭਗਵੰਤ ਮਾਨ ਵੱਲੋਂ ਜੇ ਆਰਡਰ ਕੀਤੇ, ਫ੍ਰੀ ਦਵਾਈਆਂ ਮਿਲਦੀਆਂ, ਹਰ ਇੱਕ ਦਵਾਈ ਅੰਦਰੋਂ ਮਿਲੂਗੀ?
ਹਾਂਜੀ, ਅੰਦਰੋਂ ਮਿਲੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਜਿਹੜਾ ਉਪਰਾਲਾ?
ਇਹ ਤਾਂ ਸਹੀ ਹੈ, ਸਰਕਾਰ ਚੱਲਦੀ ਜਾਣੀ, ਕੰਮ ਸਹੀ ਹੋ ਰਿਹਾ। ਹਾਂਜੀ।
ਤੇ ਤੁਹਾਨੂੰ ਦਵਾਈਆਂ ਸਾਰੀਆਂ ਹੁਣ ਅੰਦਰੋਂ ਮਿਲੀਆਂ ਕਿ ਬਾਹਰੋਂ ਮਿਲੀਆਂ?
ਅੰਦਰੋਂ ਮਿਲੀਆਂ ਸਾਨੂੰ ਜੀ ਦਵਾਈਆਂ।
ਦਵਾਈਆਂ ਸਾਰੀਆਂ ਅੰਦਰੋਂ।
ਹਾਂਜੀ।
ਸਭ ਪੰਜਾਬ ਸਰਕਾਰ ਵੱਲੋਂ ਨਵੀਆਂ ਹਦਾਇਤਾਂ ਆਈਆਂ ਹੈਗੀਆਂ ਸਿਹਤ ਸਹੂਲਤਾਂ ਨੂੰ ਲੈ ਕੇ, ਅਹ ਕੀ ਕੀ ਹਦਾਇਤਾਂ ਆਈਆਂ ਨੇ ਤੇ ਕੀ ਇੰਪਲੀਮੈਂਟ ਹੋ ਰਿਹਾ?
ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਭਗਵੰਤ ਮਾਨ ਜੀ ਦੇ ਵੱਲੋਂ ਅ, ਦਿਸ਼ਾ ਨਿਰਦੇਸ਼ ਉਹਨਾਂ ਦੀ ਸਰਕਾਰ ਵੱਲੋਂ ਆਏ ਹੈ ਕਿ ਸਾਰੇ ਸਾਰੀਆਂ ਦਵਾਈਆਂ ਸਿਵਲ ਹਸਪਤਾਲ ਚੋਂ ਮਿਲਣਗੀਆਂ ਜੀ, ਤੇ ਉਸ ਮੁਤਾਬਕ ਮੁਹੱਈਆ ਕਰਾਈਆਂ ਜਾ ਰਹੀਆਂ ਵਾ। ਤੇ ਇਹ ਸਕੀਮ ਸਾਡੀ ਛੱਬੀ ਤਰੀਕ ਤੋਂ ਸ਼ੁਰੂ ਹੋਈ ਹੈ ਜੀ, ਤੇ ਇਸ ਨੂੰ ਪੂਰੀ ਅ, ਤਨਦੇਹੀ ਦੇ ਨਾਲ ਅ, ਅਸੀਂ ਅ, ਉਹ ਇੰਪਲੀਮੈਂਟ ਕੀਤਾ ਹੈ।
ਅਹ ਕੀ ਕੀ ਫੈਸਿਲਿਟੀਆਂ ਉਹਨਾਂ ਨੇ ਕਹੀਆਂ ਸੀ ਜਿਹੜੀਆਂ ਉਹਨੇ ਦੇਣੀਆਂ ਹੈਗੀਆਂ ਜੀ?
ਐਕਸ-ਰੇ ਤੇ ਅਲਟਰਾਸਾਊਂਡ ਇੰਪੈਨਲ ਹਸਪੀਟਲਸ ਆ ਜੀ, ਲਿਸਟ ਹੈਗੀ ਆ, ਉਹ ਸਾਡੇ ਕੋਲ ਡਿਸਪਲੇ ਕੀਤੀ ਹੋਈ ਅਸੀਂ, ਤੇ ਉਹ ਦਸ ਹੈਗੇ ਅਰਾਊਂਡ ਦਸ ਅਰਾਊਂਡ ਅਲਟਰਾਸਾਊਂਡ ਸਕੈਨ ਸੈਂਟਰ ਆ, ਤੇ ਇੰਨੇ ਦਸ ਗਿਆਰਾਂ ਸਾਡੇ ਕੋਲ ਐਕਸ-ਰੇ ਵਾਲੇ ਸਕੈਨ ਸੈਂਟਰ ਆ। ਤੇ ਜੇ ਪਹਿਲਾਂ ਸਾਡੇ ਇੱਥੋਂ ਇਹ ਹੋਣਗੀਆਂ, ਉਸ ਤੋਂ ਬਾਅਦ ਜੇ ਕੋਈ ਮਰੀਜ਼ ਬਾਹਰ ਕਰਵਾਉਣਾ ਚਾਹੁੰਦਾ ਤਾਂ ਉਹ ਸਰਕਾਰੀ ਰੇਟ ਤੇ ਬਾਹਰ ਕਰਵਾਊਗਾ।
ਉਹ ਅਹ, ਜਿਹੜੇ ਰੇਟ ਤੁਸੀਂ ਫਿਕਸ ਕਰੋਗੇ ਜਾਂ ਉਹਨਾਂ ਦੇ ਦੂਜੇ ਹੋਣਗੇ?
ਜੋ ਗਵਰਨਮੈਂਟ ਦੀਆਂ ਗਾਈਡਲਾਈਨਸ ਮੁਤਾਬਕ ਰੇਟ ਹੈ ਜੀ।
ਜੇ ਗੱਲ ਕਰੀਏ ਸਟਾਕ ਦੀ, ਮੈਡੀਸਨ ਦਾ ਸਟਾਕ ਤੁਹਾਡੇ ਕੋਲ ਹੈ ਜਾਂ ਕਮੀਆਂ ਕਾਫੀ ਆ ਰਹੀਆਂ?
ਨਹੀਂ, ਮੈਡੀਸਿਨ ਦਾ ਸਟਾਕ ਜੀ ਜਿਹੜਾ ਜਿਹੜੇ ਬਠਿੰਡੇ ਦੇ ਵੇਅਰ ਹਾਊਸ ਤੋਂ ਸਾਨੂੰ ਦਵਾਈ ਮਿਲਦੀ ਹੈ, ਉਹ ਉੱਥੋਂ ਆਈ ਹੈ। ਦੂਸਰੀਆਂ ਜੀ ਅਸੀਂ ਆਪ ਇੱਥੋਂ ਪਰਚੇਜ਼ ਕਰਾਂਗੇ ਜੀ।
ਤੇ ਦਵਾਈ ਸਾਰੀ ਜਿੰਨੀ ਵੀ ਮਿਲੇਗੀ, ਇਹਦੇ ਕੋਸਟ ਪੈਸੇ ਤੇ ਮਿਲੇਗੀ ਜਾਂ ਫ੍ਰੀ ਆਫ ਕਾਸਟ ਮਿਲੇਗੀ?
ਦਵਾਈ ਫ੍ਰੀ ਆਫ ਕਾਸਟ ਮਿਲੇਗੀ। ਅੱਗੇ ਵੀ ਫ੍ਰੀ ਆਫ ਕਾਸਟ ਮਿਲਦੀ ਜੀ, ਹੁਣ ਵੀ ਫ੍ਰੀ ਆਫ ਕਾਸਟ ਮਿਲੇਗੀ ਜੀ।
ਪ੍ਰੈਸਕ੍ਰਿਪਸ਼ਨ ਹੁਣ ਬਾਹਰ ਨਹੀਂ ਜਾਏਗੀ ਜੀ?
ਨਹੀਂ ਜੀ, ਬਾਹਰ ਨਹੀਂ ਜਾਏਗੀ।
ਤੇ ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਐਮਰਜੈਂਸੀ ਤੇ, ਐਮਰਜੈਂਸੀ ਦੇ ਵਿੱਚ ਪੇਸ਼ੈਂਟ ਜਿਹੜੇ ਹੈਗੇ ਨੇ ਜ਼ਿਆਦਾ ਰੈਫਰ ਹੋ ਰਹੇ ਨੇ, ਉਹਦਾ ਕੀ ਕਾਰਨ ਹੈ?
ਉਹਦਾ ਜੀ ਪੇਸ਼ੈਂਟ ਇੱਕ ਤਾਂ ਆਪਣੇ ਕੋਲੋਂ ਪੈਰੀਫਰੀ ਤੇ ਆਉਂਦੇ ਆ, ਪੈਰੀਫਰੀ ਤੇ ਡਾਕਟਰਸ ਹੈ ਨਹੀਂ ਗੇ, ਉੱਥੋਂ ਆਉਂਦੇ ਪੇਸ਼ੈਂਟ ਜੀ। ਤੇ ਉਸ ਤੋਂ ਬਾਅਦ ਦੂਸਰੀ ਗੱਲ ਹੈ ਜੀ, ਸਪੈਸ਼ਲਾਈਜ਼ਡ ਜੇ ਕ- ਕਈ ਸਹੂਲਤਾਂ ਹੈ ਆਪਣੇ ਕੋਲ, ਕਈ ਕਿਤੇ ਨਾ ਕਿਤੇ ਆ ਕੇ ਉਹਨਾਂ ਨੂੰ ਹਾਇਰ ਸੈਂਟਰ ਦੀ ਲੋੜ ਪੈਂਦੀ ਹੈ, ਤਾਂ ਕਰਕੇ ਰੈਫਰ ਕਰਦੇ ਵੇ।
ਅ, ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਕਾਫੀ ਸਰਦੀ ਪੈ ਰਹੀ ਹੈਗੀ ਆ ਔਰ ਆਪਣੇ ਕੋਲ ਮੈਡੀਸਨ ਡਾਕਟਰ ਅਵੇਲੇਬਲ ਨਹੀਂ ਹੈ, ਉਹਨਾਂ ਦੇ ਰੂਮ ਨੂੰ ਤਾਲਾ ਲੱਗਿਆ ਹੋਇਆ।
ਡਾਕਟਰ ਸਾਹਿਬ ਜੀ ਲੀਵ ਤੇ ਗਏ ਹੋਏ ਆ, ਉਹਨਾਂ ਦੇ ਉਹਨਾਂ ਦੇ ਬੇਬੀ ਗਰਲ ਹੋਈ ਹੈ, ਦੋ ਵੀਕਸ ਦੀ ਉਹਨਾਂ ਨੇ ਛੁੱਟੀ ਲਈ ਹੈ ਤੇ ਦੂਸਰੇ ਅਲਟਰਨੇਟ ਡਾਕਟਰ ਆਉਂਦੇ ਆ, ਉਹ ਤਿੰਨ ਦਿਨ ਦੂਸਰੇ ਡਾਕਟਰ ਸਾਡੇ ਆਏ ਆ, ਉਹ ਪੈਰੀਫਰੀ ਤੋਂ ਲਗਾਏ ਹੋਏ ਆ।
ਰਾਤ ਨੂੰ ਐਮਰਜੈਂਸੀ ਜੇ ਲੋੜ ਪੈ ਜੇ ਡਾਕਟਰ ਨਹੀਂ ਉੱਥੇ ਪਹੁੰਚਦਾ, ਉਹਦੇ ਵੱਲ ਕੀ ਤੁਹਾਡੇ ਐਕਸ਼ਨ ਲਿੱਤੇ ਜਾਂਦੇ ਆ?
ਕੋਈ ਨਹੀਂ ਜੀ, ਜੇ ਮੇਰੀ ਨੌਲੇਜ 'ਚ ਆ ਗਿਆ, ਜੇ ਡਾਕਟਰ ਰਾਤ ਨੂੰ ਨਹੀਂ ਆਉਂਦਾ, ਕੋਈ ਐਮਰਜੈਂਸੀ ਤੇ ਕਾਲ ਹੁੰਦੀ ਹੈ, ਤਾਂ ਕੋਈ ਨਹੀਂ ਜੀ, ਅਸੀਂ ਰਿਟਨ ਐਕਸਪਲੇਨੇਸ਼ਨ ਉਹਨਾਂ ਨੇ ਕੱਢਾਂਗੇ, ਉਹਨਾਂ ਨੂੰ ਕਾ- ਕ- ਕਰਾਂਗੇ।
ਮਾਤਾ, ਕੀ ਨਾਂ ਤੁਹਾਡਾ?
ਬਲਵਿੰਦਰ ਕੌਰ।
ਇੱਥੇ ਕਿਵੇਂ ਆਏ ਸੀ ਤੁਸੀਂ?
ਆਹ ਲੱਤ ਹੱਡ ਗੋਡਾ ਪੀੜ ਹੁੰਦਾ ਸੀ।
ਅੱਛਾ ਜੀ।
ਉਹਦੇ ਲੈ ਕੇ।
ਉਸ ਤੋਂ ਬਾਅਦ?
ਹਾਂਜੀ।
ਮੈਂ ਕਿਹਾ ਦਵਾਈ ਜਿਹੜੀ ਮਿਲੀ ਹੈ ਤੁਹਾਨੂੰ ਫ੍ਰੀ ਮਿਲੀ ਹੈ ਜਾਂ ਪੈਸੇ ਲਿੱਤੇ ਆ?
ਆਹ ਤਾਂ ਫ੍ਰੀ ਮਿਲੀ ਇੰਨੀ ਕੁ।
ਤੇ ਬਾਹਰਲੀ ਵੀ ਕੋਈ ਦਵਾਈ ਲਿਖੀ ਆ?
ਲਿਖੀ ਹੋਣੀ ਹੈ।
ਹਾਂਜੀ।
ਵੇਖੀ।
ਇੱਥੇ ਮਿਲੀਆਂ ਨੇ ਸਾਰੀਆਂ ਦਵਾਈਆਂ?
ਹੈਂ?
ਦਵਾਈਆਂ ਤੁਹਾਨੂੰ ਸਾਰੀਆਂ ਅੰਦਰੋਂ ਮਿਲੀਆਂ?
ਆ ਲਿਖੀ।